ਤੇ ਕਹਿੰਦਾ ਬੱਚਿਓ ਤੁਸੀਂ ਸ਼ਰਾਰਤ ਕਰ ਰਹੇ ਹੋ, ਤੇ ਪਿੱਛੇ ਭੱਜਦਾ ਜਾ ਕੇ, ਪਿੱਛੇ ਭੱਜਦਾ, ਤੇ ਤੁਸੀਂ ਸ਼ਰਾਰਤ ਕਰਦੇ ਹੋ, ਮੈਂ ਤਾਂ ram ਜੀ ਦੇ ਲਈ ਇਹ ਪ੍ਰਸਾਦ ਰੱਖਿਆ ਸੀ ਤੇ ਤੁਸੀਂ ਖਾ ਕੇ ਜੂਠਾ ਕਰਤਾ ਤੁਹਾਨੇ। ਤੇ ਗੋਬਿੰਦ ਰਾਏ ਜੀ ਉੱਥੋਂ ਭੱਜ ਜਾਂਦੇ ਨੇ। ਤੇ ਦੂਸਰਾ ਦਿਨ ਫੇਰ ਹੁੰਦਾ, ਫੇਰ ਬਹਿੰਦਾ, ਅੱਖਾਂ ਮੀਚਦਾ, ਜਦੋਂ ਕਹਿੰਦਾ ਆ ਕੇ ram ਜੀ ਭੋਗ ਲਾਓ, ਜਦੋਂ ਇਹ ਗੱਲ ਕਹਿੰਦਾ ਤੇ ਫੇਰ ਆ ਕੇ ਜਿਹੜਾ ਪ੍ਰਸਾਦ ਰੱਖਿਆ ਹੁੰਦਾ ਉਹ ਖਾ ਲੈਂਦੇ ਨੇ, ਚੱਕ ਲੈਂਦੇ ਨੇ। ਤੇ ਅੱਜ ਉਹ ਪਿੱਛੇ ਭੱਜਦਾ, ਸੋਟੀ ਲਿਆਂਦੀ ਹੋਈ ਆ ਇੱਕ ਨਾਲ, ਪਿੱਛੇ ਭੱਜਦਾ ਗੋਬਿੰਦ ਰਾਏ ਜੀਆਂ ਦੇ। ਤੇ ਜਾ ਕੇ ਘਰੇ ਵਗ ਜਾਂਦੇ ਨੇ ਗੋਬਿੰਦ ਰਾਏ, ਤੇ ਜਾ ਕੇ ਮਾਤਾ ਗੁਜਰੀ ਨੂੰ ਉਲਾਂਭਾ ਦਿੰਦਾ, ਕਹਿੰਦਾ ਤੇਰਾ ਪੁੱਤਰ ਹੈ, ਮੈਂ ਤਾਂ ਰੱਖਦਾ ram ਜੀਆਂ ਦੇ ਅੱਗੇ ਪ੍ਰਸਾਦ ਭੋਗ ਲਵਾਉਣ ਨੂੰ ਤੇ ਇਹ ਚੱਕ ਕੇ ਖਾ ਜਾਂਦਾ। ਚਲੋ ਮਾਤਾ ਗੁਜਰ ਕੌਰ ਜੀ ਭੇਜ ਦਿੰਦੇ ਨੇ, ਕਹਿੰਦੇ ਕੋਈ ਗੱਲ ਨਹੀਂ ਮੈਂ ਸਮਝਾਵਾਂਗੀ, ਤੇ ਚਲਿਆ ਜਾਂਦਾ। ਤੇ ਬਾਅਦ ਦੇ ਵਿੱਚ ਗੁਰੂ ਰੂਪ ਸਾਧ ਸੰਗਤ ਜੀ, ਤੇ ਮਾਤਾ ਗੁਜਰ ਕੌਰ ਕਹਿੰਦੀ ਆ ਵੀ ਪੁੱਤ ਤੈਨੂੰ ਘਰੇ ਕੁਝ ਮਿਲਦਾ ਨਹੀਂ, ਤੂੰ ਉੱਥੋਂ ਜਾ ਕੇ ਮਠਿਆਈ ਖਾ ਰਿਹਾ ਹੈ ਚੱਕ ਕੇ, ਤੈਨੂੰ ਘਰੇ ਜਿਹੜਾ ਕੁਝ ਚਾਹੀਦਾ ਮੈਂ ਤੈਨੂੰ ਬਣਾ ਦਿੰਦੀ ਆ, ਦੱਸ। ਕਹਿੰਦਾ ਮਾਤਾ ਹੁਣ ਜਦੋਂ ਮੈਨੂੰ ਆਵਾਜ਼ ਮਾਰੂਗਾ, ਮੈਨੂੰ ਤਾਂ ਕਹਿੰਦਾ ਤੂੰ ਖਾ ਲਾ ਆ ਕੇ, ਜਦੋਂ ਮੈਂ ਖਾਣ ਲੱਗਦਾ ਤੇ ਮੇਰੇ ਪਿੱਛੇ ਪੈ ਜਾਂਦਾ। ਕਹਿੰਦੇ ਮਾਤਾ ਜਦੋਂ ਵੀ ਮੈਨੂੰ ਆਵਾਜ਼ ਮਾਰੂ ਨਾ ਮੈਨੂੰ ਜਾਣਾ ਪੈਣਾ, ਜਦੋਂ ਮੈਨੂੰ ਆਵਾਜ਼ ਮਾਰੇਗਾ ਨਾ sivdatt ਪਿਆਰਾ, ਹੋ ਆਵਾਜ਼ ਮਾਰੇਗਾ ਜੇ sivdatt ਪਿਆਰਾ, ਮੈਨੂੰ ਮਾਤਾ ਜਾਣਾ ਪੈਣਾ ਏ। ਬਾਜ ਮਾਰੇਗਾ ਜੇ sivdatt ਪਿਆਰਾ, ਮੈਨੂੰ ਮਾਤਾ ਜਾਣਾ ਪੈਣਾ ਏ।
ਵਾਜ ਮਾਰੇਗਾ ਜੇ sivdatt ਪਿਆਰਾ, ਮੈਨੂੰ ਮਾਏ ਜਾਣਾ ਪੈਣਾ ਏ। ਵਾਜ ਮਾਰੇਗਾ ਜੇ sivdatt ਪਿਆਰਾ, ਮੈਨੂੰ ਮਾਤਾ ਜਾਣਾ ਪੈਣਾ ਏ।
ਮੈਨੂੰ ਮਾਤਾ
ਜਾਣਾ ਪੈਣਾ ਏ।
ਵਾਜ
ਮਾਰੇਗਾ ਜੇ sivdatt ਪਿਆਰਾ, ਮੈਨੂੰ ਮਾਤਾ ਜਾਣਾ ਪੈਣਾ ਏ।
ਮਾਤਾ ਜੀ ਮੈਨੂੰ ਫਿਰ ਜਾਣਾ ਪੈਣਾ ਏ, ਮਾਤਾ ਜੀ ਮੈਨੂੰ ਫਿਰ ਜਾਣਾ ਪੈਣਾ ਏ।
ਮਾਤਾ ਜੀ ਮੈਨੂੰ ਫਿਰ ਜਾਣਾ ਪੈਣਾ ਏ। ਮਾਤਾ ਜੀ ਮੈਨੂੰ ਫਿਰ ਜਾਣਾ ਪੈਣਾ ਏ।
ਹੋ ਵਾਜ ਮਾਰੇਗਾ ਜੇ sivdatt ਪਿਆਰਾ,
ਮੈਨੂੰ ਮਾਤਾ
ਜਾਣਾ ਪੈਣਾ ਏ।
ਹੋ ਵਾਜ ਮਾਰੇਗਾ ਜੇ sivdatt ਪਿਆਰਾ,
ਮੈਨੂੰ ਮਾਏ ਜਾਣਾ ਪੈਣਾ ਏ।
ਬਾਜ ਮਾਰੇਗਾ ਜੇ sivdatt
ਦੱਤ ਪਿਆਰਾ, ਮੈਨੂੰ ਜਾਣਾ ਪੈਣਾ ਏ।
ਹੋ ਮੈਨੂੰ ਮਾਤਾ ਜਾਣਾ ਪੈਣਾ ਏ।
ਬਾਜ ਮਾਰੇਗਾ ਜੇ sivdatt
sivdatt ਪਿਆਰਾ, ਮੈਨੂੰ ਮਾਤਾ ਜਾਣਾ ਪੈਣਾ ਏ।
ਜੀ ਮੈਨੂੰ ਮਾਤਾ ਜਾਣਾ ਪੈਣਾ ਏ। ਤੇ ਕਹਿੰਦਾ ਮਾਤਾ ਛੋਟੇ ਛੋਟੇ ਹੱਥਾਂ ਦੇ ਨਾਲ ਮਾਤਾ ਗੁਜਰ ਕੌਰ ਜੀ ਨੂੰ ਕਹਿੰਦਾ ਮੈਨੂੰ ਬਾਰ-ਬਾਰ ਬੁਲਾਉਂਦਾ ਤੇ ਮੈਨੂੰ ਬੁਲਾ ਕੇ ਤੇ ਬਾਅਦ ਚ ਮੇਰੇ ਪਿੱਛੇ ਭੱਜਦਾ। ਤੇ ਕਹਿੰਦੀ ਮਾਤਾ ਗੁਜਰ ਕੌਰ ਕਹਿੰਦੀ ਤੇਰੀਆਂ ਭੋਲੀਆਂ ਗੱਲਾਂ ਨੂੰ ਤੂੰ ਹੀ ਜਾਣੇ, ਆਖੋ ਸਤਨਾਮ, ਮੈਂ ਨਹੀਂ ਸਮਝ ਸਕਦੀ ਤੇਰੇ ਚੋਜਾਂ ਨੂੰ।
ਸ਼੍ਰੀ ਵਾਹਿਗੁਰੂ।
ਤੇ ਦੂਜਾ ਦਿਨ ਫੇਰ ਹੁੰਦਾ, ਫੇਰ ਜਾ ਕੇ ਅੱਜ ਸੋਟੀ ਰੱਖੀ ਹੋਈ ਆ, ਕਹਿੰਦਾ ਅੱਜ ਧਿਆਨ ਰੱਖੂੰ, ਅੱਜ ਮੈਂ ਪ੍ਰਸਾਦ ਨੂੰ ਜੂਠਾ ਨਹੀਂ ਹੋਣ ਦਿੰਦਾ। ਤੇ ਗੁਰੂ ਰੂਪ ਸਾਧ ਸੰਗਤ ਜੀ ਬੜੇ ਅੱਖਾਂ ਮੀਚ ਕੇ ਬਹਿੰਦਾ। ਜਦੋਂ ਫੇਰ ਆਉਂਦੇ ਨੇ ਅੱਜ ਗੋਬਿੰਦ ਰਾਏ ਜੀ, ਗੋਬਿੰਦ ਰਾਏ ਜੀ ਆ ਕੇ ਜਦੋਂ ਅੱਖ ਬੰਦ ਕਰਦਾ, ਮੀਟ ਦਾ ਯਾਦ ਕਰਦਾ ਵੀ ਭੋਗ ਲਾਓ, ਤੇ ਆ ਕੇ ਫੇਰ ਚੱਕ ਕੇ ਤੇ ਫੇਰ ਦੌੜ ਜਾਂਦੇ ਨੇ, ਫੇਰ ਭੱਜਦੇ ਨੇ। ਤੇ ਅੱਜ ਫੇਰ ਪਿੱਛੇ ਭੱਜਿਆ sivdatt, ਤੇ ਜਾ ਕੇ ਘਰੇ ਫੇਰ ਮਾਤਾ ਜੀ ਨੂੰ ਆਖਦਾ, ਫੇਰ ਲਾਂਭਾ ਲੈ ਕੇ ਆਉਂਦਾ। ਤੇ ਮਾਤਾ ਕਹਿੰਦੀ ਆ, ਕਹਿੰਦੀ ਤੇ ਜਦੋਂ ਆ ਕੇ ਫੇਰ ਆ ਕੇ ਉਲਾਂਭਾ ਦਿੰਦਾ ਸਾਧ ਸੰਗਤ ਜੀ, ਤੇ ਨਾਲੇ ਉੱਥੇ ਫੇਰ ਪੁੱਛਦੀ ਆ ਗੋਬਿੰਦ ਰਾਏ ਨੂੰ, ਕਹਿੰਦੀ ਪੁੱਤਰ ਕਿਉਂ ਜਾਣਾ ਹੈ ਤੂੰ? ਤੇ ਗੋਬਿੰਦ ਰਾਏ ਕਹਿੰਦਾ ਨਾਲੇ ਤਾਂ ਇਹ ਬਾਜਾਂ ਮਾਰਦਾ, ਕਹਿੰਦਾ ਭੋਗ ਲਾ ਲਵੋ, ਨਾਲੇ ਫਿਰ ਘੂਰੀਆਂ ਵੱਟਦਾ, ਘੂਰੀਆਂ ਵੱਟ ਕੇ ਮੇਰੇ ਪਿੱਛੇ ਪੈਂਦਾ, ਉਹ ਨਾਲੇ ਮਾਰਦਾ ਏ ਬਾਜਾਂ ਭੋਗ ਲਾ ਲਵੋ। ਕਹਿੰਦਾ ਨਾਲੇ ਕਹਿੰਦਾ ਵੀ ਭੋਗ ਲਾ ਲਵੋ ਆ ਕੇ, ਨਾਲੇ ਫਿਰ ਮੈਨੂੰ ਘੂਰਦਾ ਹੈ। ਉਹ ਨਾਲੇ ਮਾਰਦਾ ਏ ਬਾਜਾਂ ਭੋਗ ਲਾ ਲਵੋ, ਨਾਲੇ ਫਿਰ ਵੱਟੇ ਘੂਰੀਆਂ, ਨਾਲੇ ਮਾਰਦਾ ਹੈ ਬਾਜਾਂ ਭੋਗ ਲਾ ਲਵੋ, ਨਾਲੇ ਫਿਰ ਵੱਟੇ ਘੂਰੀਆਂ,
ਵਾਜਾਂ
ਨਾਲੇ
ਨਾਲੇ
ਮਾਰਦਾ ਏ, ਨਾਲੇ ਭੋਗ ਲਾ ਲੋ, ਫਿਰ ਵੱਟੇ ਘੂਰੀਆਂ।
ਮਾਰਦਾ ਏ ਬਾਜਾਂ ਭੋਗ ਲਾ ਲਵੋ, ਨਾਲੇ ਨਾਲੇ
ਮਾਰਦਾ ਏ ਨਾਲੇ ਭੋਗ ਲਾ ਲਵੋ, ਨਾਲੇ ਫਿਰ ਵੱਟੇ ਘੂਰੀਆਂ।
ਨਾਲੇ ਮਾਰਦਾ ਏ ਵਾਜਾਂ ਭੋਗ ਲਾ ਲਵੋ,
ਨਾਲੇ ਫਿਰ ਵੱਟੇ ਘੂਰੀਆਂ।
ਹੋ ਨਾਲੇ ਫਿਰ ਜੀ ਵੱਟੇ ਘੂਰੀਆਂ, ਨਾਲੇ ਫਿਰ ਜੀ ਵੱਟੇ ਘੂਰੀਆਂ,
ਨਾਲੇ ਫਿਰ ਜੀ ਵੱਟੇ ਘੂਰੀਆਂ,
ਨਾਲੇ ਫਿਰ
ਜੀ ਵੱਟੇ ਘੂਰੀਆਂ।
ਹੋ ਨਾਲੇ ਮਾਰਦਾ ਏ ਵਾਜਾਂ ਭੋਗ ਲਾ ਲਵੋ ਜੀ,
ਨਾਲੇ ਫਿਰ
ਵੱਟੇ ਘੂਰੀਆਂ।
ਨਾਲੇ ਮਾਰਦਾ ਏ ਵਾਜਾਂ ਭੋਗ ਲਾ ਲਵੋ,
ਨਾਲੇ ਫਿਰ ਵੱਟੇ ਘੂਰੀਆਂ।
ਨਾਲੇ ਮਾਰਦਾ ਏ ਵਾਜਾਂ ਭੋਗ ਲਾ ਲਵੋ,
ਨਾਲੇ ਫਿਰ ਵੱਟੇ ਘੂਰੀਆਂ।
ਨਾਲੇ ਮਾਰਦਾ ਏ
ਵਾਜਾਂ ਭੋਗ ਲਾ ਲਵੋ, ਨਾਲੇ ਫਿਰ ਵੱਟੇ ਘੂਰੀਆਂ।
ਤੇ ਗੁਰੂ ਰੂਪ ਸਾਧ ਸੰਗਤ ਜੀ, ਜਦੋਂ ਗੋਬਿੰਦ ਰਾਏ ਇਹ ਗੱਲ ਕਹਿੰਦੇ ਨੇ ਤੇ sivdatt ਹੈ ਬਾਂਹ ਤੋਂ ਫੜ ਕੇ ਕਹਿੰਦਾ, ਮੈਂ ਕਦੋਂ ਕਿਹਾ, ਮੈਂ ਤੈਨੂੰ ਕਦੋਂ ਕਿਹਾ ਭੋਗ ਲਾਉਣ ਨੂੰ? ਤੇ ਜਦੋਂ ਇਹ ਗੱਲ ਕਹਿੰਦਾ ਨਾ, ਇੱਕੋ ਦਮ ਏ ਕਹਿੰਦੇ ਨੇ ਜਿਵੇਂ ਦਸਮ ਦਵਾਰ ਖੁੱਲ੍ਹ ਜਾਂਦਾ, sivdatt ਦਾ ਜਿਵੇਂ ਦਸਮ ਦਵਾਰ ਖੁੱਲ੍ਹ ਗਿਆ ਹੁੰਦਾ। ਤੇ ਕੀ ਦੇਖਦਾ ਸਾਹਮਣੇ ਰਾਮਚੰਦਰ ਦੇ, ram ਜੀਆਂ ਦੇ ਦਰਸ਼ਨ ਹੋ ਰਹੇ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਦੇਖ ਕੇ ਹੈਰਾਨ ਹੋ ਜਾਂਦਾ, ਹੈਰਾਨ ਹੁੰਦਾ ਤੇ sivdatt ਹੈ ਮਹਾਰਾਜ ਦੇ ਪੈਰੀ ਪੈ ਜਾਂਦਾ। ਪੈਰੀ ਪੈ ਕੇ, ਮਹਾਰਾਜ ਭੁੱਲ ਹੋ ਗਈ ਮੇਤੋਂ। ਤੇ ਮਹਾਰਾਜ ਆਖਦੇ ਨੇ ਕਿ ਕਿੰਨੇ ਜਨਮਾਂ ਦਾ ਭਗਤੀ ਕਰ ਰਿਹਾ ਸੀ ਤੇ ਹੁਣ ਮੈਂ ਵਾਰ-ਵਾਰ ਤੇਰੇ ਕੋਲ ਭੋਗ ਲਾਉਣ ਆ ਰਿਹਾ ਤੇ ਤੂੰ ਹੁਣ ਮੈਨੂੰ ਪਿੱਠ ਦੇ ਰਿਹਾ। ਆਖੋ ਸਤਨਾਮ। ਤੂੰ ਪਛਾਣ ਹੀ ਨਹੀਂ ਰਿਹਾ ਭਾਈ, ਮੈਂ ਤਾਂ ਕਿੱਦਣ ਦਾ ਆ ਰਿਹਾ ਤੇਰੇ ਲਵੇ। ਤੇ ਇਸ ਤਰ੍ਹਾਂ ਦਰਸ਼ਨ ਦਿੱਤੇ ਜਦੋਂ ਗੁਰੂ ਰੂਪ ਸਾਧ ਸੰਗਤ ਜੀ।